ਅੰਮ੍ਰਿਤਸਰ ਬਾਰਡਰ ਰੇਂਜ ਦੇ ਵਿੱਚ ਵੱਡੀ ਸਫਲਤਾ, ਵਿਸਫੋਟਕ ਸਮੱਗਰੀ ਅਤੇ ਸਮਗਲਿੰਗ ਦੀ ਕੋਸ਼ਿਸ਼ ਨਾਕਾਮ।
ਨੂੰ ਸਾਰਿਆਂ ਨੂੰ ਪੰਜਾਬ ਸਰਕਾਰ ਦੀ ਸੀਐਮ ਸਾਹਿਬ ਮਾਨਯੋਗ ਪੰਜਾਬ ਦੀ ਜਿਹੜੀ ਵਚਨਬੱਧਤਾ ਹੈਗੀ ਹੈ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ, ਉਹ ਦੁਹਰਾਊਂਗਾ, ਉਹਦੀ ਵਚਨਬੱਧਤਾ ਨੂੰ ਦੁਹਰਾਊਂਗਾ। ਜਿਹੜੇ ਸਾਡੇ ਡੀਜੀਪੀ ਸਾਹਿਬ ਨੇ ਜਿਹੜਾ ਆਪਰੇਸ਼ਨ ਲਾਂਚ ਕੀਤਾ ਹੈਗਾ ਪ੍ਰਹਾਰ 2 against the organised crime gangsters, Prahar 1 was successful. ਫਿਰ ਉਸ ਤੋਂ ਉਹਦੀ ਸਕਸੈਸ ਨੂੰ ਦੇਖਦੇ ਹੋਏ ਪ੍ਰਹਾਰ 2 ਲਾਂਚ ਕੀਤਾ ਗਿਆ ਹੈਗਾ। ਸਾਡਾ ਪਹਿਲਾ ਦਿਨ ਜਿਹੜਾ ਕੱਲ੍ਹ ਦਾ ਗੁਜ਼ਰਿਆ ਚੰਗਾ ਸੀਗਾ। 1000 ਦੇ ਕਰੀਬ ਅਰੈਸਟਾਂ ਸਾਰੇ ਪੰਜਾਬ ਦੇ, ਓਵਰਆਲ ਪੰਜਾਬ ਦੇ ਵਿੱਚ ਹੋਈਆਂ, 140 ਦੇ ਕਰੀਬ ਬਾਰਡਰ ਰੇਂਜ ਦੇ ਵਿੱਚ ਹੋਈਆਂ। ਇਹ ਜਿਹੜੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਦਾ ਮੇਨ ਜਿਹੜਾ ਮੰਤਵ ਹੈਗਾ, ਮੈਂ ਇਸ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੰਟਰੋਡਿਊਸ ਕਰਾਉਣਾ ਚਾਹੂੰਗਾ ਸਬ ਇੰਸਪੈਕਟਰ ਸਤਵਿੰਦਰ ਨੂੰ, ਸਬ ਇੰਸਪੈਕਟਰ ਗੁਰਬਖਸ਼ ਸਿੰਘ ਨੂੰ ਤੇ ਏਐਸਆਈ ਤਰਸੇਮ ਸਿੰਘ ਨੂੰ, ਜਿਨ੍ਹਾਂ ਨੇ ਸ਼੍ਰੀ ਸੁਹੇਲ ਮੀਰ ਜੀ ਦੀ ਅਗਵਾਈ ਹੇਠ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਹੈਗਾ। ਸਾਨੂੰ ਇੱਕ ਇਨਪੁਟ ਮਿਲੀ ਸੀ ਸੈਂਟਰਲ ਏਜੰਸੀ ਤੋਂ with regard to the smuggling of the explosive things ਜਿਹੜੀਆਂ across the borders. Central agencies ਦੀ ਜਿਹੜੀ ਇਨਪੁਟ ਸੀਗੀ ਉਹ ਮਿਲੀ ਤੇ ਉਸ ਨੂੰ ਬਹੁਤ ਸੁਚੱਜੇ ਢੰਗ ਨਾਲ ਸ਼੍ਰੀ ਸੁਹੇਲ ਮੀਰ ਜੀ ਨੇ ਪਰਸਨਲ ਇਸ ਸਾਰੀ ਇਨਪੁਟ ਨੂੰ ਐਨਾਲਾਈਜ਼ ਕੀਤਾ, ਆਪਣੀ ਕਮਾਂਡ ਹੇਠ ਟੀਮਾਂ ਨੂੰ ਕਨਸਟੀਟਿਊਟ ਕੀਤਾ, ably led by Shri Aditya Warrior SPD। ਜਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ, ਤਿੰਨ ਜਿਹੜੇ ਸਾਡੇ ਹੋਰ ਆਫੀਸਰ ਸੀ ਜਿਨ੍ਹਾਂ ਦਾ ਮੈਂ ਨਾਮ ਲਿੱਤਾ। ਬੜਾ ਕੋਆਰਡੀਨੇਟਡ ਤੇ ਇੰਟੈਲੀਜੈਂਸ ਲੈਡ ਆਪਰੇਸ਼ਨਸ ਜਿਹੜਾ ਸੈਂਟਰਲ ਏਜੰਸੀਜ਼ ਨਾਲ ਕੀਤਾ ਇਹਨਾਂ ਨੇ, ਸੁਹੇਲ ਮੀਰ ਦੀ ਟੀਮ ਨੇ, ਇਹ ਅੰਮ੍ਰਿਤਸਰ ਰੂਰਲ ਪੁਲਿਸ ਵਧਾਈ ਦੀ ਪਾਤਰ ਹੈ। ਇਸ ਦੇ ਚੱਲਦੇ ਹੋਏ ਅਸੀਂ ਇੱਕ ਬਹੁਤ ਵੱਡਾ ਜਿਹੜਾ ਨੈਟਵਰਕ ਹੈ ਉਸ ਨੂੰ ਉੱਤੇ ਪਰਦਾਫਾਸ਼ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ, ਜਿਹੜਾ across the border ISI sponsored ਚੱਲ ਰਿਹਾ ਸੀ। ਅਸੀਂ ਇਹਦੇ ਵਿੱਚ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ, ਸੁਖਮਨ ਦਾ, ਚੱਕ ਮਿਸ਼ਰੀਵਾਲ ਦਾ, ਥਾਣਾ ਲੋਪੋਕੇ ਦਾ, ਜਿਹਦੇ ਤੋਂ ਦੋ ਹੈਂਡ ਗ੍ਰਨੇਡ ਬਰਾਮਦ ਕੀਤੇ ਗਏ ਨੇ, T86 Chinese made. ਇਸ ਦੀ ਜਿਹੜੀ ਮੁੱਢਲੀ ਪੁੱਛਗਿੱਛ ਆਈ ਹੈ, ਇਹਦੇ ਵਿੱਚ ਹੋਰ ਜਾਣਿਆਂ ਦੀ ਜਿਹੜੀ ਸ਼ਮੂਲੀਅਤ ਹੈ ਉਹ ਖੁੱਲ੍ਹ ਕੇ ਸਾਹਮਣੇ ਆਈ ਹੈ, ਜਿਨ੍ਹਾਂ ਦੇ ਮੈਂ ਹਾਲੇ ਖੁਲਾਸੇ ਨਹੀਂ ਕਰ ਪਾਵਾਂਗਾ ਕਿਉਂਕਿ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਤੇ ਧਰ ਪਕੜ ਜਾਰੀ ਹੈ। ਪਰ ਇੰਨਾ ਮੈਂ ਤੁਹਾਨੂੰ ਕਹਿ ਸਕਦਾ ਕਿ ਹੋਰ ਰਿਕਵਰੀਜ਼ ਤੇ ਹੋਰ ਗ੍ਰਿਫਤਾਰੀਆਂ ਬਹੁਤ ਜਲਦ ਅਸੀਂ ਕਰਕੇ ਤੁਹਾਡੇ ਸਮੁਖ ਤੁਹਾਨੂੰ ਅਪਡੇਟ ਦੇ ਦਿਆਂਗੇ।
ਸਰ, ਕਿੱਥੋਂ ਦਾ ਰਹਿਣ ਵਾਲੇ ਆ ਇਹ ਸੁਖਮਨਪ੍ਰੀਤ ਸਿੰਘ?
ਮੈਂ ਚੱਕ ਕੇਸ਼ਰੀਵਾਲ, ਥਾਣਾ ਲੋਪੋਕੇ।
ਇਸ ਤੋਂ ਪਹਿਲੇ ਵੀ ਸਾਰੇ ਤੇ ਕੋਈ ਪਰਚੇ ਦਰਜ ਨੇ?
ਨਹੀਂ, ਇਹਦੇ ਸੁਖਮਨ ਦਾ ਹਾਲੇ ਤੱਕ ਸਾਡੇ ਕੋਲੇ ਸਾਹਮਣੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ।
ਆਏ ਸਰ ਪਾਕਿਸਤਾਨ ਜਾਂ ਡਰੋਨ ਹੀ ਆਏ?
ਇਹਦਾ ਜਦੋਂ ਹਾਲੇ ਪੁੱਛਗਿੱਛ ਤੋਂ, ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਾ ਹੈਗਾ, ਮੋਸਟ ਲਾਈਕਲੀ they are ਇਹ ਡਰੋਨ ਡ੍ਰੌਪਿੰਗ ਨਾਲ ਹੀ ਹੋਈ ਹੈ।
ਸਰ, ਇਹਨਾਂ ਨੇ ਕੋਈ ਵਾਰਦਾਤ ਪਹਿਲਾਂ ਕੀਤੀ ਹੈ? ਕਿਉਂਕਿ ਜਿਵੇਂ ਥਾਣਿਆਂ ਦੇ ਉੱਤੇ ਹੈਂਡ ਗ੍ਰਨੇਡ ਹੋਏ ਸੀਗੇ, ਹਮਲੇ ਹੋਏ ਸੀ, ਕੋਈ ਉਹਦੇ ਨਾਲ ਕੋਈ
ਹਾਲੇ ਜਿਹੜੇ ਇਹਦੀ ਜਿਹੜੀ ਗ੍ਰਿਫਤਾਰੀ ਹੈ, ਸਾਡੇ ਕੋਲੇ 4 ਦਿਨ ਦਾ ਇਹਦਾ ਪੁਲਿਸ ਰਿਮਾਂਡ ਮਿਲਿਆ ਹੈਗਾ। ਮੈਂ ਤੁਹਾਨੂੰ ਸਿਰਫ ਰਿਕਵਰੀ ਬਾਰੇ ਦੱਸਿਆ ਹੈਗਾ। ਸਾਨੂੰ ਜਿਹੜੇ ਹੋਰ ਪਲੇਅਰਸ ਇਹਦੇ ਵਿੱਚ ਇਹ ਸਾਰੇ ਕਨਸਪੀਰੇਸੀ ਵਿੱਚ ਸ਼ਾਮਲ ਨੇ, ਉਹਨਾਂ ਨੂੰ ਅਸੀਂ ਕਾਫੀ ਹੱਦ ਤੱਕ ਅਸੀਂ ਅਨਮਾਸਕ ਕਰ ਲਿਆ ਹੈਗਾ। ਉਹਨਾਂ ਦੀ ਧਰਪਕੜ ਲਈ ਛਾਪੇਮਾਰੀ ਜਾਰੀ ਹੈ। ਹੋਰ ਰਿਕਵਰੀਜ਼ ਵੀ ਮੈਂ ਤੁਹਾਨੂੰ ਇਸ ਪਲੇਟਫਾਰਮ ਤੇ ਦੱਸ ਸਕਦਾ ਜ਼ਿੰਮੇਵਾਰੀ ਨਾਲ, ਹੋਰ ਰਿਕਵਰੀਜ਼ ਵੀ ਅਸੀਂ ਕਰਾਂਗੇ। ਜਿਹਦੇ ਜਿਵੇਂ ਗ੍ਰਿਫਤਾਰੀਆਂ ਹੋਣਗੀਆਂ, ਅਸੀਂ ਤੁਹਾਨੂੰ ਅਪਡੇਟ ਕਰ ਦਾਂਗੇ।